ਛੱਡ ਦੇ ਬੰਦਿਆ ਰਫੜ ਪਾਉਣਾ, ਤੁਰ ਗਿਉਂ ਨਹੀਂ ਵਾਪਸ ਆਉਣਾ। ਇੱਕ ਦਿਨ ਐਸੀ ਨੀਂਦੇ ਸੌਣਾ, ਹਾਕ ਮਾਰੀ ਤੋਂ ਨਹੀਂ ਉੱਠ ਹੋਣਾ। ਬੰਦਾ ਏਂ ਤੇ ਬੰਦਾ ਬਣ, ਬੰਦਿਆਂ ਵਾਲੇ ਤੂੰ ਕੰਮ ਕਰ। ਨਾਲ ਦਿਆਂ ਨੂੰ ਵੇਖ ਕੇ ਜਰ, ਠੰਡੇ ਹੌਕੇ ਨਾ ਪਿਆ ਭਰ। ਨਾਮ ਪ੍ਰਭੂ ਦਾ ਸਿੱਖ ਲੈ ਗਾਉਣਾ, ਛੱਡ ਦੇ ਬੰਦਿਆ ਰਫੜ ਪਾਉਣਾ। ਤੁਰ ਗਿਉਂ ਨਹੀਂ ਵਾਪਸ ਆਉਣਾ, ਇੱਕ ਦਿਨ ਐਸੀ ਨੀਂਦੇ ਸੌਣਾ, ਹਾਕ ਮਾਰੀ ਤੋਂ ਨਹੀਂ ਉੱਠ ਹੋਣਾ। ਖਾ ਕੇ ਨਮਕ ਤੇ ਕਰੇਂ ਹਰਾਮ, ਚੁਗਲੀ ਕਰਦੈਂ ਸੁਬ੍ਹਾ ਤੋਂ ਸ਼ਾਮ। ਅਜੇ ਵੀ ਤੈਨੂੰ ਸਮਝ ਨਾ ਆਈ, ਸਭਨਾਂ ਦੀ ਤੂੰ ਕਰੇਂ ਬੁਰਾਈ। ਹੁਣ ਤਾਂ ਸਮਝ ਕਰ ਮੇਰੇ ਭਾਈ, ਨਹੀਂ ਤਾਂ ਪਿੱਛੋਂ ਪਊ ਪਛਤਾਉਣਾ। ਬੰਦਿਆ ਛੱਡ ਦੇ ਰਫੜ ਪਾਉਣਾ, ਤੁਰ ਗਿਉਂ ਨਹੀਂ ਵਾਪਸ ਆਉਣਾ। ਇੱਕ ਦਿਨ ਐਸੀ ਨੀਂਦੇ ਸੌਣਾ, ਹਾਕ ਮਾਰੀ ਤੋਂ ਨਹੀਂ ਉੱਠ ਹੋਣਾ। ਚਰਨਜੀਤ ਸਿਆਂ ਸਿੱਖ ਲੈ ਚੱਜ, ਕੰਧੀ ਕੌਲੀ ਪਿਆ ਨਾ ਵੱਜ। ਜੀਣ ਦਾ ਕੋਈ ਸਿੱਖ ਲੈ ਚੱਜ, ਤੂੰ ਵੀ ਸਿੱਖ ਲੈ ਧਰਮ ਨਿਭਾਉਣਾ। ਛੱਡ ਦੇ ਬੰਦਿਆ ਰਫੜ ਪਾਉਣਾ, ਤੁਰ ਗਿਉਂ ਨਹੀਂ ਵਾਪਸ ਆਉਣਾ। ਇੱਕ ਦਿਨ ਐਸੀ ਨੀਂਦੇ ਸੌਣਾ, ਹਾਕ ਵੱਜੀ ਤੋਂ ਨਹੀਂ ਉੱਠ ਹੋਣਾ। ਇੱਕ ਦਿਨ ਐਸੀ ਨੀਂਦੇ ਸੌਣਾ, ਹਾਕ ਵੱਜੀ ਤੋਂ ਨਹੀਂ ਉੱਠ ਹੋਣਾ।